ਇਹ ਹੈਗਾ ਰੇਲਵੇ ਪੁਲ ਨੀਵਾਂ ਜਿਹੜਾ ਮੋਗੇ ਦਾ। ਇੱਥੇ ਬਾਈ ਰੇਹੜੀ ਤੇ ਖੜਾ ਸੀ ਸੇਬ ਲਈ ਤੇ ਆਲੂ ਬੁਖਾਰੇ, ਤੇ ਮੈਂ ਕਿਹਾ ਬਾਈ ਤੋਂ ਆਲੂ ਬੁਖਾਰੇ ਵੀ ਲੈ ਲਈਏ। ਹੈਂ?
130 का हो गया।
ਬੜਾ ਸ਼ਰਾਰਤੀ ਆ ਤੂੰ, ਤੂੰ ਬਹੁਤ ਭੈੜਾ ਆ ਤੂੰ, ਬਹੁਤ ਜ਼ਿਆਦਾ। ਆ ਵੱਟ ਕੇ ਵਾਲ ਲਾਇਆ, ਇਹਦੀ ਢਿੱਡੀ ਆ। ਆ ਲੱਤਾਂ ਬਾਹਲੀਆਂ ਲੰਮੀਆਂ ਨੀ ਬਾਹਾਂ। ਆ ਖੋਲ੍ਹੀ ਬੈਠੇ ਆ। ਆ ਤੇਲ ਜਿਹਾ ਡੁੱਲਦੀ ਆ, ਪਤਾ ਨਹੀਂ ਇੱਥੋਂ ਹੀ ਵਿਖਾਉਣੀ ਪੈਣੀ ਆ। ਸ਼ਰਮਾ ਸਪੇਅਰ ਪਾਰਟ, ਇੱਥੋਂ ਲੈਣਾ ਆਪਾਂ ਸਮਾਨ। ਇਹ ਆ ਜੀ ਸਾਡੇ ਤਲਵੰਡੀ ਭਾਈ ਦਾ ਚੌਂਕ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਪਹਿਲਾਂ ਆਪਾਂ ਚੱਲੇ ਆਂ ਦਵਾਈ ਲੈਣ ਮੋਗੇ, ਤੇ ਕਿਉਂਕਿ ਦਵਾਈ ਲੈ ਕੇ ਆਉਣੀ ਵੀ ਜ਼ਰੂਰੀ ਆ, ਤੇ ਬਾਕੀ ਜਿਹੜਾ ਇਹ ਕੰਮ ਬਾਅਦ 'ਚ ਕਰਾਂਗੇ ਆਪਾਂ ਜੋ ਵੀ ਹੈਗਾ। ਤੇ ਕੇਰਾਂ ਆਪਾਂ ਫਿਲਹਾਲ ਜਿਹੜਾ ਮੋਗੇ ਚੱਲਦੇ ਆਂ। ਤੇ ਇਮਾਨ ਸਿੰਘ ਜਿਹੜਾ ਹੋ ਗਿਆ ਤਿਆਰ, ਇਹ ਫਿਰਦਾ ਨੰਗੇ ਪੈਰੀਂ। ਹੈਲੋ ਕਾਕਾ, ਸੈਂਡਲ ਕਿਹਨੇ ਪਾਉਣੇ ਆ? ਹੈਂ? ਸੈਂਡਲ ਕਿਹਨੇ ਪਾਉਣੇ ਆ? ਏ, ਮਾਰ ਦੇ, ਖੜ ਜਾ, ਖੜ ਜਾ। ਇਹ ਈ, ਇਹ ਈ, ਇਹ ਈ। ਇੱਧਰ, ਕਿੱਧਰ ਨੂੰ? ਕਿੱਧਰ? ਆ ਕੀ ਓਏ? ਇਹ ਹੈਗਾ ਰੇਲਵੇ ਸਟੇਸ਼ਨ ਵਾਲਾ ਰੋਡ। ਮੋਗੇ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਸੀ। ਹਸਪਤਾਲ ਦੀ ਨਿੱਕੀ ਜਿਹੀ ਪਾਰਕਿੰਗ ਹੈ ਇੱਥੇ ਕੇਰਾਂ ਬਣਾਈ ਹੋਈ, ਤੇ ਇੱਧਰਲੇ ਪਾਸੇ ਹਸਪਤਾਲ ਆ। ਸਰਗੁਣ ਗਈ ਆ ਸਕੂਲ। ਦਵਾਈ ਲੈ ਲਈ ਆ ਤੇ ਲੱਗ ਗਿਆ ਸਾਨੂੰ 1.5-2 ਘੰਟੇ ਇੱਥੇ, 2 ਘੰਟੇ ਲੱਗ ਗਏ ਨਾ। ਤੇ ਹੁਣ ਅਸੀਂ ਚੱਲਦੇ ਆਂ ਪਿੰਡ ਨੂੰ। ਇਹ ਹੈਗਾ ਮੋਗੇ ਦਾ ਜਿਹੜਾ ਰੇਲਵੇ ਰੋਡ, ਮੇਨ ਬਾਜ਼ਾਰ ਨੂੰ ਜਾਂਦਾ ਵਾ ਤੇ ਨਾਲ ਹੀ ਨੀਵੇਂ ਪੁਲ ਨੂੰ। ਸਾਹਮਣੇ ਆ ਗਈ ਜੁੱਤੀਆਂ ਵਾਲੀ ਮਾਰਕੀਟ, ਇਹ ਜਿਹੜੀ ਨੀਵੇਂ ਪੁਲ ਦੇ ਨਾਲ ਆ। ਇਹ ਹੈਗਾ ਰੇਲਵੇ ਪੁਲ ਨੀਵਾਂ ਜਿਹੜਾ ਮੋਗੇ ਦਾ। ਇੱਥੇ ਜੁੱਤੀਆਂ ਵਾਲੀਆਂ ਦੁਕਾਨਾਂ ਸਾਰੀਆਂ ਬਹੁਤ ਮਸ਼ਹੂਰ ਆ। ਜਦੋਂ ਮੀਂਹ ਪੈਂਦਾ ਤੇ ਇਹ ਵੀ ਭਰਿਆ ਹੁੰਦਾ ਵਾ ਇਹ। ਕਈ ਵਾਰ ਤਾਂ ਗੱਡੀਆਂ ਦੇ ਵਿੱਚ ਨਾ ਉਹ ਬਈ ਜਿਹੜੀਆਂ ਤਰਨ ਲੱਗ ਜਾਂਦੀਆਂ ਉੱਤੇ ਪਾਣੀ ਤੇ।
ਇਹ ਪੁਲ ਵਾਲੀ ਸੜਕ ਦੇ ਨਾਲ ਹੀ ਇਹਦੇ ਬਣਿਆ ਹੋਇਆ ਨੇਚਰ ਪਾਰਕ। ਤੇ ਇੱਧਰਲੇ ਪਾਸੋਂ ਫੇਰ ਇਹ ਸਾਹਮਣੇ ਲੰਘ ਜਾਂਦਾ ਵਾ ਮੇਨ ਬਾਜ਼ਾਰ ਨੂੰ। ਤੇ ਇੱਥੇ ਬਣਿਆ ਹੋਇਆ ਗੁਰੂ ਨਾਨਕ ਕਾਲਜ ਮੋਗਾ, ਸਰਕਾਰੀ ਆ ਜਿਹੜਾ। ਤੇ ਇਹ ਵੀ ਜਿਹੜਾ ਨੇਚਰ ਪਾਰਕ ਹੀ ਆ। ਇਹ ਸਾਰੀ ਕੰਧ ਆ ਜਿਹੜੀ ਗੁਰੂ ਨਾਨਕ ਕਾਲਜ ਦੀ ਆ ਮੋਗੇ ਦੀ। ਆ ਪੁਰਾਣਾ ਗੇਟ ਆ। ਇੱਥੇ ਬਾਈ ਰੇਹੜੀ ਤੇ ਖੜਾ ਸੀ ਸੇਬ ਲਈ ਤੇ ਆਲੂ ਬੁਖਾਰੇ, ਤੇ ਮੈਂ ਕਿਹਾ ਬਾਈ ਤੋਂ ਆਲੂ ਬੁਖਾਰੇ ਵੀ ਲੈ ਲਈਏ। ਹੈਂ?
130 का हो गया।
ਕਿਲੋ ਕਰ ਦੇ, ਕਿਲੋ ਆਲੂ ਬੁਖਾਰੇ ਕਰ ਦੇ। ਤੇ ਸੇਬ ਕੀ ਰੇਟ ਲਾਏਗਾ? 100 ਹੀ ਲਾ ਲਾ ਤੇ 100 ਹੀ ਆਪਾਂ ਕਿਲੋ ਇਹ ਲੈ ਲੈਨੇ ਹੈਂ। ਕਿਲੋ ਹੀ ਲੈ ਲਏ ਸੇਬ ਤੇ ਕਿਲੋ ਹੀ ਆਲੂ ਬੁਖਾਰੇ। 100-100 ਰੁਪਏ ਕਿਲੋ ਲੱਗ ਗਏ ਸੀ ਆਪਾਂ ਨੂੰ ਮੋਗੇ ਦੇ ਵਿੱਚ। ਘਰੇ ਆ ਗਏ ਆਪਾਂ ਤੇ ਲੱਗ ਗਏ 2.5-3 ਘੰਟੇ। ਉੱਥੇ ਡਾਕਟਰਨੀ ਕੋਲੇ ਭੀੜ ਹੀ ਬਹੁਤ ਸੀਗੀ, 1:30 ਵੱਜ ਗਿਆ। ਮੋਗੇ ਤੋਂ ਜਾ ਆਏ ਸੀਗੇ ਤੇ ਮੋਗਿਓਂ ਦਵਾਈ ਲੈ ਕੇ ਆਪਾਂ ਆ ਗਏ ਸੀ 1:30 ਕੁ ਵਜੇ। ਫਿਰ ਅੱਧਾ ਪੌਣਾ ਘੰਟਾ ਕੀਤੀ ਰੈਸਟ ਤੇ ਉਦੂੰ ਬਾਅਦ ਹੁਣ ਆਪਾਂ ਤਲਵੰਡੀ ਜਾਣ ਦਾ ਸਬੱਬ ਜਿਹਾ ਬਣਿਆ। ਸਬੱਬ ਤਾਂ ਬਣ ਗਿਆ ਕਿਉਂਕਿ ਕੱਲ੍ਹ ਨਾ ਮੈਂ ਇੱਕ ਫੋਨ ਦੀ OTG ਲਿਆਂਦੀ ਸੀਗੀ, ਆਹ ਵਾਲੀ। ਇਹ ਆਈਫੋਨ ਦੇ ਲੱਗਦੀ ਹੁੰਦੀ, ਇਹਦੇ ਮਗਰ ਆ ਚਿੱਪ ਵਾਲਾ ਜੁਗਾੜ ਜਿਹਾ ਲੱਗ ਜਾਂਦਾ ਵਾ। ਤੇ ਜੋ ਵੀ ਫੋਨ ਦੇ ਵਿੱਚ ਕੋਈ ਮੈਮਰੀ ਆਪਾਂ ਕੋਲ ਰੱਖਦੇ ਆ ਨਾ, ਕੋਈ ਫੋਟੋਆਂ ਫਾਟੋਆਂ, ਉਹ ਸਾਰੀਆਂ ਆਪਾਂ OTG ਦੇ ਨਾਲ ਇਹਦੇ ਵਿੱਚ ਆਪਾਂ ਕਰ ਸਕਦੇ ਚਿੱਪ ਦੇ ਵਿੱਚ, ਤੇ ਨਾਲ ਸਾਂਭੀਆਂ ਰਹਿਣਗੀਆਂ। ਇਹ ਲਿਆਂਦੀ ਸੀਗੀ ਕੱਲ੍ਹ ਤੇ ਇਹ ਹੁਣ ਮਤਲਬ ਵਰਕ ਨਹੀਂ ਕਰ ਰਹੀ। ਇਹ ਆਪਾਂ ਹੁਣ ਬਦਲ ਕੇ ਆਉਣੀ ਆ ਤੇ ਕਿਉਂਕਿ ਕੱਲ੍ਹ ਲਿਆਂਦੀ ਆ, ਹੁਣ ਤਾਂ ਛੇਤੀ ਚੇਂਜ ਵੀ ਕਰ ਲੈਣਗੇ। ਤੇ ਇੱਧਰਲੇ ਪਾਸੇ ਆਪਣਾ ਮੋਟਰਸਾਈਕਲ ਆ ਖੜਾ ਵਾ। ਤੇ ਇਮਾਨ ਸਿੰਘ, ਇਮਾਨ ਸਿੰਘ, ਪਾਸੇ ਹੋ ਜਾ ਪੁੱਤ। ਇਹਨੂੰ ਪਹਿਲਾਂ ਪਤਾ ਲੱਗ ਗਿਆ ਵੀ ਪਾਪਾ ਨੇ ਜਾਣਾ ਵਾ ਤੇ ਇਹ ਪਹਿਲਾਂ ਹੀ ਹੱਥ ਪਾ ਕੇ ਖੜਾ ਹੋਇਆ ਵਾ। ਇੱਧਰ ਆਓ ਸ਼ਰਾਰਤੀ ਬੱਚੇ, ਇੱਧਰ ਆਓ। ਬੜਾ ਸ਼ਰਾਰਤੀ ਆ ਤੂੰ, ਤੂੰ ਬਹੁਤ ਭੈੜਾ ਆ, ਤੂੰ ਬਹੁਤ ਜ਼ਿਆਦਾ। ਇੱਧਰ ਆਓ ਪੁੱਤ, ਪਰੇ ਹੋ ਜਾਓ ਛਾਂ। ਤੇ ਮੈਂ ਹੁਣ ਇਹਨੂੰ ਮਾੜਾ ਜਿਹਾ ਮੋਟਰਸਾਈਕਲ ਨੂੰ ਕੱਢਣ ਲੱਗਾ। ਛੱਡ ਦੋ ਪੁੱਤ, ਹੱਥ ਛੱਡ ਦੋ, ਹੱਥ ਛੱਡੋ। ਇਮਾਨ ਸਿੰਘ, ਹੱਥ ਛੱਡੋ ਪੁੱਤ, ਘੋੜਾ ਕੱਢ ਲਓ ਆਪਦਾ, ਘੋੜਾ ਕੱਢ ਲਓ, ਹੱਥ ਛੱਡ ਦੋ। ਕਿੱਡਾ ਯਾਰ, ਇਹ ਹੱਥ ਹੀ ਨਹੀਂ ਛੱਡਦਾ ਗਾ। ਉਹ ਡਿੱਗ ਪਏਗਾ। ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾ ਨਹੀਂ ਤੇ ਹੋਰ ਦੱਸ ਕੀ ਭਾਲਦੀ। ਸਰਗੁਣ ਤਾਂ ਫਿਰ ਸਰਗੁਣ ਹੀ ਆ, ਸਰਗੁਣ ਤਾਂ ਆਉਣ ਸਾਰ ਟੀਚਰ ਬੱਚਾ।
ਇਹ ਕੀ ਕਰੀ ਜਾਂਦੇ ਪੁੱਤ?
ਇਹ ਮੈਂ ਕੱਲ੍ਹ ਵਾਲੀ ਦਾਲ ਬਣਾਉਣਾ।
ਨੀ ਮੇਰੀ ਨਿੱਕੀ ਜਿਹੀ ਨੀ ਕਿੰਨੀ ਚੋਹਣੀ ਆ। ਤੇ ਕੱਲ੍ਹ ਮੈਂ ਬਣਾ ਕੇ ਰੱਖੀਂ, ਮੈਂ ਤੇਰੀ ਵੀਡੀਓ ਬਣਾਉਣੀ ਐ ਇਹ ਆ ਕੇ।
ਠੀਕ ਆ।
ਮੈਂ ਨਾ ਹੁਣ ਬਾਜ਼ਾਰ 'ਚ ਆਇਆ ਵਾਂ ਤੇ ਫੇਰ ਮੈਂ ਆ ਕੇ ਵੇਖਣੀ ਆ, ਠੀਕ ਆ? ਨਾਲੇ ਤੇਰੀ ਕਲਾਕਾਰੀ ਦਿਖਾਉਣੀ ਆ ਆਪਾਂ ਬਈ ਇਹ ਸਾਡਾ ਬੱਚਾ ਜਿਹੜਾ ਇਹ ਡੋਲ ਵੀ ਬਣਾ ਲੈਂਦਾ ਗਾ, ਠੀਕ ਆ? ਕੱਲ੍ਹ ਮੈਂ ਵੇਖੀ ਸੀ, ਕੱਲ੍ਹ ਮੈਂ ਫੋਟੋ ਨਹੀਂ ਖਿੱਚੀ ਤੇਰੀ, ਮੈਨੂੰ ਬਹੁਤ ਸੋਹਣੀ ਲੱਗੀ ਸੀਗੀ ਪੁੱਤ। ਤੇ ਉਹ ਮੈਂ ਬਾਰੀ ਖੋਲ੍ਹਦਾਂ ਉੱਧਰਲੀ? ਠੀਕ ਆ ਪੁੱਤ, ਕਰ ਲਓ ਕੰਮ ਤੁਸੀਂ, ਠੀਕ ਆ? ਇਹ ਮੁੰਡੇ ਦਾ ਸਾਡੇ ਦਾ ਸਾਰਾ ਸਮਾਨ ਪਿਆ ਵਾ। ਇੱਧਰ ਕਲਰ ਪਏ ਨੇ, ਇਹ ਰਬੜਾਂ ਪਈਆਂ, ਇਹਦਾ ਘਰ ਆ। ਇਹ ਕਹਿੰਦੀ, "ਪਾਪਾ, ਆਪਾਂ ਇਵੇਂ ਦਾ ਘਰ ਪਾਉਣਾ।" ਮੈਂ ਕਿਹਾ, "ਕੋਈ ਗੱਲ ਨਹੀਂ ਪੁੱਤ, ਇਵੇਂ ਦਾ ਹੀ ਪਾਵਾਂਗੇ।" ਇਵੇਂ ਦਾ ਹੀ ਪਾਉਣਾ ਨਾ? ਹਾਂਜੀ। ਇਹ ਇਹਦਾ ਆਹ ਕਲੇ ਆ ਸ਼ਾਇਦ ਖੇਡਣ ਵਾਲੇ ਆ। ਇਹਦੀਆਂ ਤਿੰਨ ਗੱਡੀਆਂ ਖੜ੍ਹੀਆਂ, ਕਹਿੰਦੀ ਮੈਂ ਐਂ ਲਾਇਆ ਕਰਨੀਆਂ। ਇਹਨੇ ਹੋਰ ਵੀ ਬਥੇਰਾ ਕੁਛ। ਇੱਧਰ ਵੇਖੋ, ਇਹਦਾ ਆਹ ਸ਼ਾਰਪਨਰ ਵੇਖੋ, ਇਹਦੇ ਚਿਣੇ ਪਏ, ਦੇਖੋ ਇੱਧਰਲੇ ਪਾਸੇ। ਇਹਦਾ ਚੀਜ਼ਾਂ ਸਾਂਭ ਸਾਂਭ ਕੇ ਰੱਖਦੀ ਸਾਡੀ ਗੁੱਡੀ। ਚੱਲ ਮੈਂ ਖੋਲ੍ਹਦਾ ਬਾਰੀ, ਚੰਗਾ ਪੁੱਤ? ਓਕੇ ਪੁੱਤ। ਕੱਲ੍ਹ ਬੱਦਲਵਾਈ ਸੀਗੀ ਤੇ ਪਰਸੋਂ ਕਿ ਚੌਥੇ ਪਿਆ ਸੀ, ਪਰਸੋਂ, ਹਾਂ, ਪਰਸੋਂ ਪਿਆ ਸੀ ਮੀਂਹ ਬਹੁਤ। ਤੇ ਹੁਣ ਇੰਨੀ ਕੁ ਤਿੱਖੀ ਧੁੱਪ ਆ ਨਾ, ਬਹੁਤ ਜ਼ਿਆਦਾ ਐਂ ਚੁੱਭਦੀ ਆ ਪੂਰੀ ਬਾਈ, ਇਹ ਇੰਨੀ ਤਿੱਖੀ ਧੁੱਪ ਕੱਢੀ ਵੀ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਮੁੰਡਾ ਇਹ ਕਲਾਕਾਰੀ ਕਰ ਰਿਹਾ। ਇਹਨੇ ਬਣਾਈ ਆ ਗੁੱਡੀ। ਆ ਇਹਦੇ ਵਾਲ ਲਾਏ ਵੱਟ ਕੇ, ਹਨਾ ਯਾਰ? ਆ ਵੱਟ ਕੇ ਵਾਲ ਲਾਏ ਆ, ਇਹਦੀ ਢਿੱਡੀ ਆ। ਆ ਲੱਤਾਂ ਬਾਹਲੀਆਂ ਲੰਮੀਆਂ ਨੀ ਬਾਹਾਂ। ਓਏ ਪਰੇ ਓਏ। ਆਹ ਕੀ ਲਿਖਿਆ? I love
my mom.
My mom. ਅੱਛਾ, ਮੰਮਾ ਦੀ ਫੋਟੋ ਬਣਾਈ ਆ। ਓ ਬੱਲੇ, ਓ ਕਰ ਦੇ ਬਸ, ਸੈੱਟ ਕਰ ਦੇ, ਸੈੱਟ ਕਰ ਦੇ, ਖੜ੍ਹ, ਇਹਨੂੰ ਮੈਂ ਬਣਾਉਣਾ ਬਾਬੂ। ਹੈਂ? ਹੈਂ? ਤੂੰ ਢਾਇਆ ਹੈ। ਠੀਕ ਹੈ ਪੁੱਤ, ਸਹੀ ਆ।
ਨਹੀਂ, ਹਜੇ ਨਹੀਂ ਹੋਇਆ। ਮੈਂ ਨਾ ਠੀਕ ਕਰ।
ਗੱਡੀ ਦਾ ਟੁੱਟ ਗਿਆ ਸੀ ਬੈਲਟ ਅਲਟਰਨੇਟਰ ਵਾਲਾ, ਇਹ ਸਾਹਮਣੇ, ਇਹ ਇੱਥੇ। ਤੇ ਇਹ ਪਾਉਣ ਵਾਸਤੇ ਆਪਾਂ ਲੈ ਕੇ ਆਏ ਆਂ ਗੱਡੀ ਨੂੰ ਨਿਰਮਲ ਦੀ ਵਰਕਸ਼ਾਪ ਤੇ, ਵਿਸ਼ਵਕਰਮਾ ਵਰਕਸ਼ਾਪ ਤਲਵੰਡੀ ਭਾਈ। ਤੇ ਕਿਉਂਕਿ ਏਸੀ ਵੀ ਖੜ੍ਹ ਗਿਆ, ਫਿਰ ਅਲਟਰਨੇਟਰ ਨਾ ਚਾਰਜ ਹੋਇਆ ਤੇ ਫਿਰ ਇਹਨੇ ਬੈਟਰੀ ਨਹੀਂ ਚਾਰਜ ਕਰਨੀ। ਅਲਟਰਨੇਟਰ ਨਾ ਚੱਲਿਆ ਤਾਂ ਬੈਟਰੀ ਨਹੀਂ ਚਾਰਜ ਕਰਨੀ, ਫਿਰ ਔਖਾ ਹੋ ਜਾਣਾ ਕੰਮ। ਗੱਡੀ ਡੈੱਗ ਤੇ ਲੱਗੀ, ਉਦੋਂ ਬਾਅਦ ਲਾਵਾਂਗੇ ਇੱਥੇ ਆਪਾਂ।
ਘੁਮਾ ਕੇ ਕਮਰੇ ਟੱਕਰ ਹੀ ਆਉਂਦਾ ਮਕੈਨਿਕ ਸਾਡਾ ਨਿਰਮਲ। ਨਿਰਮਲ, ਤੇਲ ਜਿਹਾ ਵੀ ਡੋਲਦੀ ਹੈ ਨਾ ਇਹ, ਤੇਲ ਜਿਹਾ। ਨਹੀਂ, ਹੈਂਡ ਬ੍ਰੇਕ ਲੱਗਿਆ ਹੋਵੇਗਾ, ਲੱਗਿਆ ਖੋਲਾਂ ਖੋਲਦਾ। ਚੱਲ ਗੇਅਰ ਚ ਆ, ਪੰਜਵੇਂ ਚ ਆ ਲਿਆਉਣੀ ਆ।
ਜਿਹੜਾ ਜਵਾਲਾ ਤੇਰਾ। ਹਾਂ, ਕਿਆ ਜੀ ਜਵਾਬ ਐਵੇਂ ਮੇਰੀ ਨਾ ਬਣਾ ਕੇ ਪਾ ਦੀ।
ਉਹ ਹੁਣ ਕਹਿ ਵੀ ਨਹੀਂ ਸਕਦਾ ਕੋਈ। ਗੱਡੀ ਲਾਤੀ ਡੈੱਗ ਤੇ, ਕਿਉਂਕਿ ਦੂਜੀਆਂ ਬੈਲਟਾਂ ਵੀ ਕੱਢ ਲਈਆਂ ਗੱਡੀ ਦੀਆਂ, ਤੇ ਫੇਰ ਹੀ ਉਹ ਬੈਲਟ ਪੈਣੀ ਆ ਵੇ। ਆ ਖੋਲੀ ਬੈਠੇ ਆ। ਆ ਤੇਲ ਜਿਹਾ ਡੁੱਲਦੀ ਆ, ਪਤਾ ਨਹੀਂ ਇੱਥੋਂ ਹੀ ਵਿਖਾਉਣੀ ਪੈਣੀ ਆ, ਤੇਲ ਕਾਹਦਾ ਡੋਲਦੀ ਆ। ਆਹ ਅਲਟਰਨੇਟਰ ਵਾਲੀ ਆਹ ਬੈਲਟ ਟੁੱਟ ਗਈ ਸੀ ਇਹਦੀ। ਸਾਨੂੰ ਬੈਲਟ ਲੈਣ ਘੱਲਤਾ ਬਾਈ ਨੂੰ, ਮੈਂ ਕਿਹਾ ਮੋਟਰਸਾਈਕਲ ਮੈਨੂੰ ਆਉਂਦਾ ਨਹੀਂ, ਬਾਈ ਚਲਾਊਗਾ। ਤਲਵੰਡੀਓਂ ਮਿਲੂਗੀ ਬੈਲਟ ਸ਼ਰਮਾ ਸਪੇਅਰ ਪਾਰਟ ਵਾਲਿਆਂ ਦੇ। ਇਹ ਆ ਜੀ ਸਾਡੇ ਤਲਵੰਡੀ ਭਾਈ ਦਾ ਚੌਂਕ, ਇੱਥੇ ਚਰਸਤਾ ਬਣਦਾ ਵਾ। ਇੱਥੇ ਸਾਡੇ ਸਬਜ਼ੀਆਂ ਵਾਲੇ ਵੀਰ ਦਾਰਾਪੁਰੀਏ, ਸ਼ਰਮਾ ਸਪੇਅਰ ਪਾਰਟ, ਇੱਥੋਂ ਲੈਣਾ ਬਸ ਸਮਾਨ। ਇਹ ਜਿਹੜੀ ਹੈਗੀ ਇੱਕ ਤਾਂ ਏਡੀ ਕੁ ਦੇ ਦੇ ਯਾਰ ਬਾਈ ਯਾਰ, ਇੱਕ ਇਦੋਂ ਇੱਕ ਇੱਕ ਦੋ ਦੋ ਉਂਗਲ ਬਈ ਕਿਹਾ ਸੀ ਉਹਨੇ, ਇੱਕ ਦੋ ਦੋ ਉਂਗਲ ਘੱਟ ਵੱਧ ਦੇ, ਦੋ ਤਿੰਨ ਦੇ ਦੇ, ਅਸੀਂ ਬਾਕੀ ਮੋੜ ਜਾਂਗੇ।
ਬੈਲਟਾਂ ਕੱਢ ਲਾ।
ਤਿੰਨ ਬੈਲਟਾਂ ਲੈ ਚੱਲੇ ਬਾਈ, ਸਾਈਜ਼ ਵੀ ਵੇਖਣਾ ਪੈਣਾ। ਮੈਨੂੰ ਲੱਗਦਾ ਬਈ 1080 ਆਊਗੀ ਸ਼ਾਇਦ, ਕਿਉਂਕਿ ਨਾ ਮੈਂ ਮੁੱਲਾਪੁਰ ਤੋਂ ਪਵਾਈ ਸੀ, ਮੈਨੂੰ ਲੱਗਦਾ 1080 ਸੀ ਸ਼ਾਇਦ। ਹੈਗੀ 1080 ਇਹ ਚ?
ਯਾਰ ਨਹੀਂ, ਮੈਂ ਨੰਬਰ ਤਾਂ ਨਹੀਂ ਮੈਂ ਸਾਈਜ਼ ਹੀ
ਦੇਖਦਾ ਮੈਂ।
ਬੈਲਟ ਨਹੀਂ ਮਿਲੀ ਸਾਨੂੰ ਭਾਈ, ਤੇ ਬੈਲਟ ਨਹੀਂ ਮਿਲੀ ਤੇ ਫਿਰ ਹੁਣ ਇਸੇ ਨਾਲ ਹੀ ਕਿਰਾ ਡੰਗੜਾ ਸਾਰ ਲੈਂਦੇ ਹਾਂ।
ਚੱਲ ਅੱਗੇ ਨੂੰ ਚੱਲ, ਅੱਗੇ ਨੂੰ
ਕੱਲ੍ਹ ਨੂੰ ਵੇਖਾਂਗੇ ਕੀ ਹਿਸਾਬ ਕਿਤਾਬ ਬਣਦਾ ਵਾ।
ਚੱਲ,
ਹੁਣ ਤਾਂ ਕਿਰਾਂ ਫਿਲਹਾਲ ਖਤਮ ਹੀ ਆ ਕੰਮ, ਕੱਲ੍ਹ ਨੂੰ ਵੇਖਾਂਗੇ, ਦਿਨ ਛਿਪ ਗਿਆ ਵਾ।
ਚੱਲ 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 ਚੱਲ।
ਘਰੇ ਆ ਗਏ ਸੀ ਤੇ ਵਾਹਵਾ ਲੇਟ ਹੋ ਗਏ ਆ, ਤਕਰੀਬਨ 7:30 ਦਾ ਟਾਈਮ ਹੋ ਗਿਆ ਵਾ। ਹੁਣ ਨਹਾ ਨੂਹ ਕੇ ਤੇ ਫਰੈਸ਼ ਹੋਏ ਆ, ਕਿਉਂਕਿ ਗਰਮੀ ਬਹੁਤ ਸੀਗੀ। ਤੇ ਫਿਰ ਹੁਣ ਆਪਾਂ ਵਲੌਗ ਆ ਜਿਹੜਾ ਇੱਥੇ ਸਮਾਪਤ ਕਰਦੇ, ਕਿਉਂਕਿ ਗੱਡੀ ਦਾ ਆਪਣਾ ਕੰਮ ਤਾਂ ਹੋਇਆ ਨਹੀਂ ਤੇ ਕੱਲ੍ਹ ਨੂੰ ਕਰਾਵਾਂਗੇ। ਤੇ ਵਲੌਗ ਫਿਰ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਫਿਰ ਆਪਾਂ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।